ਆਸ਼ੂ ਜੀ, ਅਸੀਂ ਇਹ ਵੀ ਸੁਣਿਆ ਕਈ ਵਾਰੀ ਲੋਕ ਤਾਂਤਰਿਕ ਕੋਲ ਜਾਂਦੇ ਨੇ, ਤਾਂਤਰਿਕ ਉਹਨਾਂ ਨੂੰ ਕਹਿ ਦਿੰਦੇ ਆ ਕਿ ਤੁਸੀਂ ਇਹਨਾਂ ਨੂੰ ਪਾਣੀ 'ਚ ਵਹਾ ਦਿਓ, ਤੇ ਇਹੋ ਜਿਹੀ ਕੋਈ ਤੁਹਾਡੇ ਸਾਹਮਣੇ ਘਟਨਾ ਆਈ ਹੋਵੇ?
ਬਹੁਤ ਵਾਰ ਹੋ ਗਈ ਮੈਡਮ, ਕਈ ਵਾਰ। ਮੈਂ ਨਾ ਕਰਨਾਲ ਥੀ, 2010-11 ਦੀ ਗੱਲ ਹੈ, ਕਰਨਾਲ ਦੀ ਗੱਲ ਹੈ। ਇੱਕ ਬੱਚਾ ਮਿਲਿਆ ਸੀ ਮੈਨੂੰ, ਨਿੱਕਾ ਜਿਹਾ ਇੰਨਾ ਕੁ ਬੱਚਾ, ਮੇਰੇ ਖਿਆਲ ਉਹ ਸਾਲ ਦਾ ਬੱਚਾ ਹੋਏਗਾ। ਉਸ ਟਾਈਮ ਨਾ ਸਾਨੂੰ ਇੰਨਾ ਤਜਰਬਾ ਨਹੀਂ ਸੀ ਕਿ ਆਪਾਂ ਡੈੱਡ ਬੋਡੀ, ਵੈਸੇ ਕੰਮ ਤਾਂ ਆਪਾਂ ਬਹੁਤ ਪਹਿਲੇ ਤੋਂ ਕਰ ਰਹੇ 31 ਸਾਲ, ਲੇਕਿਨ ਇੰਨੀ ਜਿਹੜੇ ਫੇਮਸ ਤੇ ਨਹੀਂ ਸੀ, ਇੰਨਾ ਟਾਈ ਅਪ ਪੁਲਿਸ ਨਾਲ, ਸਰਕਾਰ ਨਾਲ ਸਾਡਾ ਇੰਨਾ ਟਾਈ ਅਪ ਨਹੀਂ ਸੀ। ਪਰ ਇੱਕ ਚੀਜ਼ ਥੀ, ਉਹ ਬੱਚਾ ਦੇਖ ਕੇ ਨਾ ਮੇਰਾ ਦਿਲ ਦਹਿਲ ਗਿਆ ਸੀ, ਕਿਉਂਕਿ ਨਾ ਉਹਦੇ ਉਰੇ ਵੀ ਇੱਕ ਕਿੱਲ ਠੋਕ ਰੱਖੀ ਸੀ, ਦੋ ਕਿੱਲਾਂ ਉਰੇ ਮਾਰ ਰੱਖੀਆਂ, ਦੋ ਬਾਜੂਆਂ ਤੇ, ਦੋਨੋਂ ਹੱਥ ਵੱਢ ਰੱਖੇ ਤੇ ਉਹ ਬੱਚੇ ਨੂੰ ਬੜੇ ਭਿਆਨਕ ਤਰੀਕੇ ਨਾਲ ਮਾਰ ਕੇ ਨਹਿਰ ਦੇ ਅੰਦਰ ਸੱਟ ਰੱਖਿਆ ਸੀ। ਤੇ ਉਹਦੀ ਮੇਰੇ ਕੋਲ ਹੈਗੀ।
ਅੱਛਾ।
ਉਹਦੀ ਫੁਟੇਜ, ਵੀਡੀਓ, ਵੀਡੀਓ ਨਹੀਂ, ਸੌਰੀ, ਫੋਟੋ ਉਹਦੀ ਮੇਰੇ ਕੋਲ ਅੱਜ ਵੀ ਹੈਗੀ।
ਬਹੁਤ, ਬਹੁਤ।
ਤੇ ਉਹ ਬੜਾ ਭਿਆਨਕ ਮੰਜ਼ਰ ਥਾ। ਕਈ ਵਾਰ ਮੈਡਮ ਮੈਂ ਦੇਖਿਆ, ਲਿਫਾਫੇ ਦੇ ਅੰਦਰ ਨਿੱਕੀ ਨਿੱਕੀ ਬੱਚੀਆਂ ਆਂਦੀਆਂ ਨੇ, ਜਿਹੜੀ ਇੱਕ ਦਿਨ ਦੀ, ਮਹਿਜ਼ ਇੱਕ ਦਿਨ ਦੀ, ਜਿਨ੍ਹਾਂ ਦੇ ਉਹ ਸੁੰਡੀ ਨਹੀਂ ਹੁੰਦੀ ਜਿਹੜੀ, ਉਹ ਵੀ ਨਹੀਂ ਕੱਟੀ ਹੁੰਦੀ, ਨਾੜੀਆਂ ਉਹ ਵੀ ਨਾਲ ਲਮਕੀਆਂ ਹੁੰਦੀਆਂ ਨੇ। ਔਰ ਰੱਬ ਜਾਣੇ ਉਹਨਾਂ ਨੂੰ ਕੌਣ ਸੱਟਦਾ ਹੈ, ਕਿ ਬਈ ਕਿਸੇ ਨੂੰ ਕੁੜੀ ਪਸੰਦ ਨਹੀਂ ਹੈ, ਉਹ ਸੱਟਦੇ ਨੇ।
ਜੀ, ਬਿਲਕੁਲ।
ਫਿਰ ਜਾਂ ਕੋਈ ਹਸਪੀਟਲ ਇਹੋ ਜਿਹਾ ਜਿਹੜਾ ਬੱਚੀਆਂ ਮਰ ਜਾਂਦੀਆਂ ਨੇ ਨਹਿਰ ਦੇ ਅੰਦਰ, ਜਲ ਪ੍ਰਵਾਹ ਕਰ ਦੋ। ਇਹ ਸਮਝ ਨਹੀਂ ਆਇਆ ਮੈਨੂੰ ਅੱਜ ਤੱਕ, ਪਰ ਆਂਦੇ ਬਹੁਤ ਨੇ।